ਵੀ ਇਹਦੀ ਲੱਤ ਟੁੱਟੀ ਹੋਈ ਸੀ ਤੇ ਬੋਲ ਨਹੀਂ ਸਕਦਾ ਸੀ, ਮੈਂਟਲੀ ਸਿੱਕ ਸੀ, ਬਸ ਇਸ਼ਾਰਿਆਂ ਨਾਲ ਹੀ ਇੱਦਾਂ ਇੱਦਾਂ ਗੱਲਾਂ ਕਰਦਾ ਸੀ। ਫਿਰੋਜ਼ਪੁਰ ਸ਼ਹਿਰ ਤੋਂ ਵੀਰ ਸਾਡੇ ਕੋਲੇ ਲੈ ਕੇ ਆਏ ਸੀਗੇ ਤੇ ਇਸ ਵੀਰ ਦੀ ਲੈਟਰਨ ਵਾਲੀ ਥਾਂ 'ਚੋਂ ਨਾ ਖੂਨ ਆਉਣ ਦੇ ਕਾਰਨ ਅੰਦਰ ਅਲਸਰ ਬਣ ਗਿਆ ਸੀ, ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਤੇ ਇੱਕ ਬ੍ਰੇਨ ਦਾ ਸਟ੍ਰੋਕ ਆ ਗਿਆ ਸੀ ਇਹਨੂੰ। ਹੁਣ ਇਸ ਟਾਈਮ ਜੇਰੇ ਇਲਾਜ ਆ, ਆਈਸੀਯੂ ਦੇ ਵਿੱਚ ਆ। ਕਰਿਓ ਜੀ। ਪਿਛਲੇ ਪੰਜ ਸਾਲਾਂ ਤੋਂ ਅਸੀਂ ਬਹੁਤ ਵਾਰੀ ਵੀਡੀਓ ਸ਼ੇਅਰ ਕੀਤੀਆਂ ਇਹਦੀਆਂ, ਪਰ ਅੱਜ ਤੱਕ ਕੋਈ ਸਾਹਮਣੇ ਨਹੀਂ ਆਇਆ ਜਿਹੜਾ ਰਮਤੇ ਨੂੰ ਜਾਣਦਾ ਹੋਵੇ। ਰਮਤੇ, ਏ ਰਮਤਾ ਭਾਈ, ਕੈਸੇ ਹੋ ਰਮਤਾ? ਆ ਫੜੋ ਇਹ ਫੜੋ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਰਮਤਾ ਵੀਰ ਸਾਡੇ ਕੋਲੇ ਵੀਹ ਸੌ ਵੀਹ ਦੇ ਵਿੱਚ ਆਇਆ ਸੀ, ਕੋਵਿਡ ਦਾ ਜਦੋਂ ਦੌਰ ਸੀ ਉਦੋਂ ਥੋੜ੍ਹਾ ਜਿਹਾ ਪਹਿਲਾਂ। ਇਹ ਵੀਰ ਦੀ ਹਾਲਤ ਉਸ ਤਰ੍ਹਾਂ ਇੱਦਾਂ ਦੀ ਸੀਗੀ ਵੀ ਇਹਦੀ ਲੱਤ ਟੁੱਟੀ ਹੋਈ ਸੀ ਤੇ ਬੋਲ ਨਹੀਂ ਸਕਦਾ ਸੀ, ਮੈਂਟਲੀ ਸਿੱਕ ਸੀ, ਬਸ ਇਸ਼ਾਰਿਆਂ ਨਾਲ ਹੀ ਇੱਦਾਂ ਇੱਦਾਂ ਗੱਲਾਂ ਕਰਦਾ ਸੀ। ਫਿਰੋਜ਼ਪੁਰ ਸ਼ਹਿਰ ਤੋਂ ਵੀਰ ਸਾਡੇ ਕੋਲੇ ਲੈ ਕੇ ਆਏ ਸੀਗੇ, ਸ਼ੇਰਾਂ ਪਿੰਡ ਸਾਰਾਂ ਵਾਲੀ ਮੁੱਦਕੀ ਦੇ ਕੋਲੇ, ਜ਼ਿਲ੍ਹਾ ਫਿਰੋਜ਼ਪੁਰ। ਉੱਥੇ ਵੀਰੇ ਬਹੁਤ ਮਾੜੇ ਹਾਲਾਤਾਂ 'ਚ ਵਾਰਸ ਪਿਆ ਸੀ, ਸਿਰ 'ਚ ਵੀ ਸੱਟ ਲੱਗੀ ਹੋਈ ਸੀ, ਸੱਜੀ ਲੱਤ ਗੋਡੇ ਕੋਲੋਂ ਟੁੱਟੀ ਹੋਈ ਸੀ ਬਾਈ ਦੀ। ਤੇ ਫਿਰ ਸਾਡੇ ਨਾਲ ਸੰਪਰਕ ਕੀਤਾ ਕੁਛ ਵੀਰਾਂ ਨੇ, ਉੱਥੇ ਸਾਨੂੰ ਕਾਲ ਕਰਕੇ ਵੀਡੀਓ ਬਣਾ ਕੇ ਦੱਸਿਆ। ਪਿਛਲੇ ਪੰਜ ਸਾਲ ਦੋ ਮਹੀਨਿਆਂ ਤੋਂ ਇਹ ਵੀਰ ਸਾਡੇ ਕੋਲੇ supneya da ghar 'ਚ ਰਹਿ ਰਿਹਾ ਇਸ ਟਾਈਮ। ਤੇ ਇਸ ਵੀਰ ਦੀ ਲੈਟਰਨ ਵਾਲੀ ਥਾਂ 'ਚੋਂ ਨਾ ਖੂਨ ਆਉਣ ਦੇ ਕਾਰਨ ਅੰਦਰ ਅਲਸਰ ਬਣ ਗਿਆ ਸੀ, ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਤੇ ਇੱਕ ਬ੍ਰੇਨ ਦਾ ਸਟ੍ਰੋਕ ਆ ਗਿਆ ਸੀ ਇਹਨੂੰ। ਹੁਣ ਇਸ ਟਾਈਮ ਜੇਰੇ ਇਲਾਜ ਆ, ਆਈਸੀਯੂ ਦੇ ਵਿੱਚ ਆ। ਬਸ waheguru ਕਿਰਪਾ ਕਰਨ, ਤੰਦਰੁਸਤੀ ਬਖਸ਼ਣ। ਜੇ ਕੋਈ ਇਹਨੂੰ ਪਹਿਚਾਣਦਾ ਜਾਣਦਾ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ ਜੀ। ਪਿਛਲੇ ਪੰਜ ਸਾਲਾਂ ਤੋਂ ਅਸੀਂ ਬਹੁਤ ਵਾਰੀ ਵੀਡੀਓ ਸ਼ੇਅਰ ਕੀਤੀਆਂ ਇਹਦੀਆਂ, ਪਰ ਅੱਜ ਤੱਕ ਕੋਈ ਸਾਹਮਣੇ ਨਹੀਂ ਆਇਆ ਜਿਹੜਾ ਰਮਤੇ ਨੂੰ ਜਾਣਦਾ ਹੋਵੇ। ਇਹ ਆਪਣਾ ਨਾਮ ਰਮਤਾ ਦੱਸਦਾ ਸੀ ਕਿਉਂਕਿ ਇਹਦੀ ਬੋਲਣ ਦਾ ਐਕਸੈਂਟ ਆ ਜਿਹੜਾ ਉਹ ਥੋੜ੍ਹਾ ਜਿਹਾ ਅਲੱਗ ਤਰ੍ਹਾਂ ਦਾ, ਉਹਦੇ ਨਾਲ ਸਮਝ ਬਹੁਤ ਘੱਟ ਆਉਂਦੀ ਸੀ ਸਾਨੂੰ। ਤੇ ਜੇ ਫਿਰ ਵੀ ਕੋਈ ਪਹਿਚਾਣਦਾ ਜਾਣਦਾ ਤਾਂ ਪਲੀਜ਼ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ ਤੇ ਵੀਰ ਦੀ ਸਿਹਤਯਾਬੀ ਲਈ ਅਰਦਾਸ ਕਰਿਓ। Waheguru ਜੀ ਕਾ ਖਾਲਸਾ, waheguru.